ਹਾਂਜੀ ਹਾਂਜੀ। ਨਹੀਂ ਮੰਮੀ, ਦਏ ਆ ਪੈਸਿਆਂ ਦਾ ਤੇ ਪਤਾ ਕਰਨਾ। ਮੈਨੂੰ ਇਹੋ ਹੀ ਆ ਵੀ ਚੱਲ ਵੀਰ ਬਾਹਰ ਚੱਲ ਜੇ, ਚੱਲ ਪੈਸੇ ਤਾਂ ਮੁੜ ਕੇ ਲੱਥਦੇ ਹੀ ਰਹਿਣੇ, ਫਿਰ ਕੀ ਆ। ਦੱਸ ਫਿਰ ਕੀ ਆ, ਇੰਨੇ ਪੈਸੇ ਆ ਤੇ ਹੁਣ ਦੇਣੇ ਨਹੀਂ ਆ ਵਿਚਾਰੇ ਨੂੰ। ਆਹੋ, ਕੋਈ ਗੱਲ ਨਹੀਂ ਆ, ਟੈਨਸ਼ਨ ਨਾ ਲਓ ਤੁਸੀਂ, ਕੋਈ ਨਹੀਂ ਹੱਲ ਕਰ ਲੈਂਦੇ ਕੋਈ ਨਾ ਕੋਈ। ਹਾਂ, ਚਲੋ ਠੀਕ ਆ, ਕੋਈ ਨਹੀਂ, ਮੈਂ ਕਰਨੀ ਮੈਂ ਤੁਹਾਨੂੰ ਬਾਅਦ ਚ। ਠੀਕ ਆ।
ਕਿਹਦਾ ਆਉਣ ਡਿਆ ਸੀ?
ਫੋਨ ਕਿਹਦਾ ਸੀ?
ਹਾਂ।
ਮੰਮੀ ਦਾ ਆਉਣ ਡਿਆ ਸੀ।
ਕੀ ਆਂਦੇ?
ਕੁਛ ਨਹੀਂ, ਉਹਨਾਂ ਨੇ ਕਹਿਣਾ ਉਦਾਂ ਹੀ ਹਾਲ ਚਾਲ ਪੁੱਛਣ ਦੇ। ਤੁਸੀਂ ਦੱਸੋ।
ਉਹ ਚੱਲ ਹਾਲ ਚਾਲ ਤੇ ਪੁੱਛਣ ਡੇ ਸੀ। ਮੈਂ ਗਿਆ ਸੀ ਚਾਚੇ ਵੱਲ।
ਅੱਛਾ।
ਤੇ ਚਾਚਾ ਕਹਿੰਦਾ ਵਾ ਵੀ ਦੋ ਕਿੱਲੇ ਲਿਖਣੇ ਪੈਣੇ ਆ ਜੇ ਪੰਜੀ ਲੱਖ ਰੁਪਇਆ ਚਾਹੀਦਾ ਵਾ ਤੇ।
ਠੀਕ ਆ।
ਆਹੋ, ਤੇ ਫਿਰ ਅੱਧਾ ਕਿੱਲਾ ਮਗਰ ਬਚਣਾ ਹੀ ਆ। ਬਾਕੀ ਆਪਣਾ ਹਿਸਾਬ ਲਾ ਲਾ, ਜੇ ਗਾਂਹ ਨੂੰ ਕੋਈ ਗੱਲਬਾਤ ਹੋਈ ਤੇ ਫਿਰ ਕੱਖ ਨਹੀਂ ਮਿਲਣਾ। ਅੱਧੇ ਕਿੱਲੇ ਤੋਂ ਨਾ ਕੁੱਖ ਆਉਣਾ ਹੀ ਓ ਤੇ ਨਾ ਲਿਆਂਦਾ ਹੀ ਜਾਣਾ ਹੀ ਓ, ਇਕੱਲੇ ਦਾਣੇ ਹੀ ਘਰ ਜੋਗੇ ਆਉਣਾ ਕਰਨੇ।
ਚੱਲ ਕੋਈ ਗੱਲ ਨਹੀਂ ਆ, ਉਦੋਂ ਤੱਕ ਅਸੀਂ ਇਹ ਵਾਲੇ ਦੋ ਕਿੱਲੇ ਛਡਾ ਹੀ ਲੈਣੇ ਆ।
ਕਿੱਥੋਂ ਛਡਾ ਲੈਣੇ ਆ? ਤੂੰ ਘਰੇ ਨੋਟ ਬਣਾਉਣੇ ਸ਼ੁਰੂ ਕਰ ਦੇਣੇ ਆ।
ਉਹਨੇ ਤੇ ਉਹਨੇ ਵਿਚਾਰੇ ਨੇ ਜਦੋਂ ਬਾਹਰ ਚਲ ਗਿਆ, ਕੰਮ ਕਾਰ ਤੇ ਲੱਗ ਗਿਆ, ਤੇ ਪੈਸੇ ਮੋੜ ਹੀ ਦੇਣੇ ਆ ਕਿ ਉਹਨੇ ਪੱਕੇ ਰੱਖ ਲੈਣੇ ਆ?
ਉਹ ਆਂਦਾ ਵੀ ਮੈਂ ਤਿੰਨਾਂ ਚੌਵਾਂ ਸਾਲਾਂ ਵਾਸਤੇ ਲਿਖਾਉਣਾ ਵਾ, ਜੇ ਤੇ ਦੋਵਾਂ ਤਿੰਨਾਂ ਸਾਲਾਂ 'ਚ ਤੁਸੀਂ ਮੋੜ ਦੋਗੇ ਠੀਕ ਆ, ਨਹੀਂ ਤੇ ਮੈਂ ਬੈਕ ਕਰਾਉਣੀ ਆ।
ਉਹਨੂੰ ਕਹਿ ਦੱਸ ਹੌਸਲਾ ਤੇ ਕਰ ਲਓ ਹੁਣ ਤਿੰਨ ਚਾਰ ਸਾਲ ਰੁਕ ਜਾਓ।
ਹੌਸਲਾ ਕੋਈ ਕਰਦਾ ਵਾ?
ਹਾਂ, ਬੰਦਾ ਹੌਸਲਾ ਕਰ ਲਿਆ ਹੁਣ ਪੰਜ ਰੁਪਈਆਂ ਦੀ ਦੱਸ।
ਮੇਰੀ ਗੱਲ ਸੁਣ, ਪੰਜ ਰੁਪਈਆਂ ਦੀ ਉਹਨੇ ਦੇਣੀ ਆ ਤੇ ਉਹਨੇ ਹੌਸਲਾ ਕਰਨਾ ਵਾ?
ਉਹਨੂੰ ਕਹੋ ਵੀ ਜਦੋਂ ਵੀ ਮੁੰਡਾ ਕੰਮ ਤੇ ਜਾਣ ਡਿਆ ਪਿਆ ਨਾ, ਪੈਸੇ ਉਹਨੇ ਘਲਾਤੇ ਤੇ ਤੁਹਾਡੇ ਆਪਾਂ ਮੋੜ ਦਾਂਗੇ।
ਉਹ ਭਰਾ ਜਦੋਂ ਜਦੋਂ ਨਹੀਂ ਉਹ ਕਿਹੋ ਵੀ ਕਹਿੰਦਾ, ਉਹ ਕਹਿੰਦਾ ਮੈਂ ਲਿਖਾਉਣਾ ਵਾ ਤੇ ਪੰਜਾਂ ਸਾਲਾਂ ਬਾਅਦ ਹੀ ਮੈਂ ਪੈਸੇ ਲੈਣੇ ਆ, ਵਿੱਚ ਮੈਂ ਪੈਸੇ ਵੀ ਨਹੀਂ ਉਹ ਲੈਣੇ, ਇੰਨੀ ਗੱਲ ਕਹਿੰਦਾ ਹੀ ਉਹ। ਦੋ ਕਿੱਲੇ ਸਮਝ ਲਾ ਵੀ ਗਏ ਆ, ਆਪਣਾ ਹੁਣ ਪੜਿਆ ਵਿਚਾਰ ਲਾ ਕਿ ਆਪ ਰੋਟੀ ਖਾਣੀ ਆ ਸੁੱਖ ਦੀ ਕਿ ਨਹੀਂ ਖਾਣੀ ਮੁੜ ਕੇ।
ਚੱਲ ਕੋਈ ਗੱਲ ਨਹੀਂ ਆ, ਤੁਸੀਂ ਏਦਾਂ ਕਰੋ, ਉਹਨਾਂ ਨੂੰ ਕਹੋ ਕਿ ਲਿਖ ਲਓ ਜਿਹੜੇ ਦੋ ਕਿੱਲੇ ਲਿਖਣੇ ਆ ਤੇ ਪੈਸੇ ਸਾਨੂੰ ਦੇ ਦਿਓ, ਠੀਕ ਆ ਨਾ?
ਉਹ ਤੇਰਾ ਦਿਮਾਗ ਖਰਾਬ ਹੋ ਗਿਆ ਵਾ।
ਘਰ ਜੋਗਾ ਸਾਡਾ ਸਰੀ ਜਾਣਾ ਵਾ ਨਾ।
ਤੇ ਬਾਅਦ ਚੋਂ ਅਸੀਂ ਭੁੱਖੇ ਮਰਨਾ ਵਾ, ਗਾਂਹ ਨਿਆਣਿਆਂ ਦਾ ਨਹੀਂ ਸੋਚਣਾ ਕੁਛ?
ਦੱਸ ਨਿਆਣੇ ਕਿਹੜੇ, ਨਿਆਣੇ ਜਦੋਂ ਹੋਣਗੇ ਉਦੋਂ ਵੇਖੀ ਜਾਊਗੀ।
ਓਏ ਉਹਨਾਂ ਦੇ ਢਾਈ ਦੇ ਢਾਈ ਪੂਰੇ ਰਹਿਣੇ ਆ ਤੇ ਆਪਣਾ ਤੇ ਅੱਧਾ ਕਿੱਲਾ ਰਹਿ ਗਿਆ ਨਾ ਫਿਰ। ਜੇ ਮਾਤਾ ਨੇ ਕਾਗਜ਼ ਪੱਤਰ ਫੜਾ ਹੀ ਦਿੰਦੇ ਆ ਤੇ ਹੁਣ ਡਾ ਦੇਣਾ ਵਾ ਸਭ ਕੁਛ।
ਮੈਨੂੰ ਇਹ ਆ ਵੀ ਚੱਲ ਵਿਚਾਰਾ ਬਾਹਰ ਚੱਲ ਜਾਊਗਾ, ਅੱਗੇ ਇੱਥੇ ਧੱਕੇ ਖਾਣ ਦਿਆ ਸੀ, ਚੱਲ ਜੇ ਕਿਤੇ ਮਾੜੀ ਕਿਸਮਤ ਨੂੰ ਕਿਤੇ ਬਣ ਹੀ ਗਿਆ ਵਾ।
ਓਏ ਉਹ ਤੈਨੂੰ ਵਿਚਾਰਾ ਲੱਗਦਾ ਵਾ। ਤੇ ਅਸੀਂ ਮੁੜ ਕੇ ਫਿਰ ਭੱਠੇ ਤੇ ਕੰਮ ਕਰਨਾ ਹੀ ਆ।
ਤੇ ਹੁਣ ਤੁਸੀਂ ਏਦਾਂ ਦੀਆਂ ਗੱਲਾਂ ਕਰੀ ਜਾਂਦੇ ਆ।
ਇਦਾਂ ਦੀਆਂ ਗੱਲਾਂ ਕਰੀ ਜਾਣ ਡੇ। ਉਹਨੂੰ ਨਹੀਂ ਲੱਭਦਾ ਵੀ ਮੈਂ ਇੰਨੇ ਜੋਗਾ ਹੈ ਹੀ ਨਹੀਂ ਆ ਤੇ ਏਡੀ ਵੱਡੀ ਛਾਲ ਕਾਹਲੀ ਮਾਰ ਲੈਣ ਲੱਗਾ ਵਾ। ਕੋਈ ਛੋਟੀ ਮੋਟੀ ਕੰਟਰੀ ਦਾ ਵੇਖ ਲੈਂਦਾ ਜਿੱਥੇ ਚਾਲੀ ਪੰਜਾਹ ਹਜ਼ਾਰ ਲੱਗਦਾ ਵਾ।
ਉਹ ਇਹੋ ਇਹੋ ਜਿਹੇ ਕੰਮ ਵੀ ਨਾ ਕਰਮਾਂ ਨਾਲ ਬਣਦੇ ਆ।
ਤੇ ਕਰਮ ਸਾਡੇ ਤੇ ਚੜ ਗਏ ਆਣ ਕੇ।
ਠੀਕ ਆ ਨਾ? ਤੁਸੀਂ ਤੇ ਇੱਕੋ ਗੱਲ ਹੀ ਕਰੀ ਜਾਂਦੇ, ਤੁਸੀਂ ਜਾਣ ਵੀ ਦਓਗੇ ਬਾਹਰ ਕਿ ਨਹੀਂ ਜਾਣ ਦਓਗੇ?
ਉਹਦੇ ਕਰਮ ਤੇਜ਼ ਵਾ ਤੇ ਸਾਡੇ ਢਿੱਲੇ ਕਰਕੇ ਚੱਲ ਚੱਲਿਆ।
ਤੁਹਾਡੇ ਢਿੱਲੇ ਕਰਨਾ ਹੋਏ ਨੇ, ਤੁਸੀਂ ਭੁੱਖੇ ਮਰ ਚਲੇ ਆ।
ਤੇ ਢਿੱਲੇ ਹੀ ਆ ਜਦੋਂ ਦੋ ਕਿੱਲੇ ਜਾਂਦੇ ਰਹਿਣੇ ਆ ਤੇ।
ਦੋ ਕਿੱਲੇ ਉੱਥੇ ਦਿੱਤੇ ਚਲੇ ਤੇ ਆਖਰ ਆ ਚੱਲੀ ਆ ਕਿਤੇ ਮੈਂ ਖੰਦੀ ਆ ਵੀ ਕਿਤੇ।
ਚੱਲ ਮੈਂ ਤੈਨੂੰ ਕਹਿ ਤਾ ਵਾ, ਮੈਂ ਲਿਖਾ ਦੇਣ ਲੱਗਾ ਵਾਂ, ਠੀਕ ਆ ਨਾ? ਤੇ ਉਹਨਾਂ ਨੂੰ ਕਹਿ ਖਾਤਾ ਪਾਓ ਆਪਣਾ ਤੇ ਉਹ 'ਚ ਮੈਂ ਪੈਸੇ ਪਵਾ ਦਾਂ। ਤੇ ਕੱਲ ਨੂੰ ਕੋਈ ਡਿਮਾਂਡ ਨਾ ਰੱਖੀ ਮੇਰੇ ਗਾੜੀ, ਹੋਰ ਨਾ ਦਾਣਿਆਂ ਤੋਂ ਵੀ ਜਾਂਦੇ ਰਹੀਏ ਮੁੜ ਕੇ।
ਬਸ ਇੱਕੋ ਗੱਲ ਹੀ ਕਰੀ ਜਾਂਦੇ ਆ। ਫਿਰ ਕੀ ਹੋਇਆ ਜੇ ਪੈਸੇ ਦੇਣੇ ਪੈ ਜਾਂਦੇ ਆ ਤੇ? ਲੋਕੀ ਤੇ ਨਾ ਭੈਣ ਭਰਾਵਾਂ ਵਾਸਤੇ ਜਾਨ ਵਾਰ ਦਿੰਦੇ ਆ ਵੀ ਚੱਲ ਅਸੀਂ ਸਾਥ ਦੇਣਾ ਕਿਸੇ ਦਾ। ਇਹਨਾਂ ਨੂੰ ਤਾਂ ਉਦੋਂ ਦਾ ਹੀ ਬਸ ਰੋਣਾ ਹੀ ਪਿਆ ਵਾ ਵੀ ਇੰਨੇ ਪੈਸੇ ਦੇ ਦੇਣ ਲੱਗੇ ਆ। ਅਗਲੇ ਨੇ ਮੋੜ ਹੀ ਦੇਣੇ ਆ ਕਿ ਪੱਕੇ ਰਾਹ ਲੈਣ ਲੱਗੇ ਆ ਵਾ ਤੁਹਾਡੇ ਭਲਾ ਐਵੇਂ ਹੀ।
ਰਮਨ।
ਹਾਂਜੀ।
ਓਏ ਆਹ ਗੱਲ ਸੁਣ ਮੇਰੀ।
ਆ ਗਈ ਜੀ। ਆਵਾਜ਼ਾਂ ਮਾਰਨ ਡਈ, ਕੰਮ ਹੀ ਕੋਈ?
ਉਹ ਕੰਮ ਕਾਹਦਾ ਵਾ?
ਹਾਂਜੀ।
ਲਵਲੀ ਡਿਆ ਸੀ ਫੋਨ ਕਰਨ।
ਕੀ ਆਂਦਾ?
ਚਾਚਾ ਮੇਰੀ ਗੱਲ ਸੁਣ ਜਾ, ਮੈਂ ਇੱਥੇ ਘਰੇ ਆ ਜਾ। ਨਹੀਂ, ਅਸੀਂ ਇੱਥੇ ਆਣ ਕੇ ਗੱਲ ਸੁਣ ਮੇਰੀ।
ਅੱਛਾ।
ਤੇ ਉਹ ਮੰਗਣ ਡਿਆ ਪੰਜੀ ਲੱਖ ਰੁਪਈਆ।
ਠੀਕ ਆ।
ਤੇ ਮੈਂ ਕਿਹਾ ਲਵਲੀ ਪੰਜ ਰੁਪਈਆਂ ਦੀ ਆ, ਏਡੀ ਛੇਤੀ ਕਿੱਥੋਂ ਆਉਣੀ ਆ? ਨਹੀਂ ਚਾਚਾ ਜੀ, ਸਾਡੇ ਲੜਾਈ ਪਈ ਆ, ਜਿੱਦਾਂ ਵੀ ਹੁੰਦਾ ਕਰੋ ਤੁਸੀਂ।
ਚੱਲ ਕੋਈ ਨਹੀਂ, ਪੈਸੇ ਤਾਂ ਆਪਾਂ ਕਰ ਦਾਂਗੇ। ਉਹਨੂੰ ਕਹਿਣਾ ਸੀ ਲਿਖ ਲਿਖਾ ਕੋ ਕਰਨਾ ਪੈਣਾ ਵਾ, ਐਦਾਂ ਨੀ ਗੇ ਪੈਸੇ ਮਿਲਣੇ, ਰਕਮ ਦੀ ਗੱਲ ਵਾ।
ਰਮਨ, ਤੇਰੇ ਕਹਿਣ ਤੋਂ ਪਹਿਲਾਂ ਹੀ ਨਾ ਇਹ ਗੱਲ ਸੁਣਾਤੀ ਉਹਨੂੰ ਮੈਂ ਵੀ ਪੁੱਤ ਦੋ ਕਿੱਲੇ ਲਊਂਗਾ ਗਹਿਣੇ ਪੰਜ ਸਾਲ ਵਾਸਤੇ, ਜੇ ਤੇ ਤੇਰੇ ਕੋਲ ਪੈਸੇ ਦਿੱਤੇ ਜਾਣਗੇ ਠੀਕ ਆ, ਨਹੀਂ ਤੇ ਫਿਰ ਮੈਂ ਰਜਿਸਟਰੀ ਕਰਾਊਂਗਾ ਦੋਵਾਂ ਦੀ। ਤੇ ਕਹਿੰਦਾ ਠੀਕ ਆ ਚਾਚਾ ਜੀ, ਮੈਂ ਘਰ ਆਪਣੇ ਸਲਾਹ ਕਰਕੇ ਤੇ ਤੁਹਾਨੂੰ ਦੱਸ ਦਿੰਦਾ। ਮੈਂ ਕਿਹਾ ਛੇਤੀ ਆ ਜੀ, ਮੈਂ ਪੱਗ ਬੱਧੀ ਆ, ਮੈਂ ਤਾਂ ਜਾਣਾ ਸੀ ਕਿਤੇ।
ਸੋਚਣਾ ਕੀ ਆ, ਇਹ ਤਾਂ ਲਕੀਰ ਦੇ ਫਕੀਰ ਵਾ, ਉਹ ਤਾਂ ਪੈਸੇ ਮੰਗਣ ਡਈ ਆ ਵੀ ਮੇਰੇ ਭਰਾ ਨੇ ਬਾਹਰ ਜਾਣਾ ਵਾ ਤੇ ਮੈਨੂੰ ਪੈਸੇ ਲਿਆ ਕੇ ਦੇ। ਮਾਂ ਦੀ ਕਿੱਥੇ ਸੁਣਦੇ ਆ, ਮਾਂ ਦੇ ਘਰ ਵਿੱਚ ਵੁਕਤ ਹੈ ਨੀ ਗੀ। ਉਹ ਚੰਗਾ ਸਗੋਂ ਮੰਨ ਜੇ ਤੇ ਮਿੰਟੋ ਮਿੰਟ ਕਢਾ ਕੇ ਤੇ ਇਹਨੂੰ ਪੈਸੇ ਦਿਓ ਤੇ ਨਾਲ ਹੀ ਉੱਥੇ ਲਿਖਾ ਲਿਓ ਵੀ ਚੱਲ ਆਹ ਵਸੀਕੇ ਵਾਲੇ ਕੋਲ ਲਿਖ ਇੱਥੇ ਆਣ ਕੇ। ਪੱਕਾ ਕੰਮ ਕਰਿਓ, ਕੱਚਾ ਕੰਮ ਨਾ ਕਰਿਓ ਕੋਈ।
ਰਮਨ, ਮੈਂ ਪੱਕੇ ਹੀ ਹੱਥ ਪਾਊਂਗਾ, ਮੈਂ ਕਦੇ ਕੱਚੀਆਂ ਗੋਲੀਆਂ ਨਹੀਂ ਖੇਡੀਆਂ। ਇਹ ਗੱਲ ਮੈਂ ਦੱਸਤੀ ਉਹਨੂੰ। ਮੈਂ ਕਿਹਾ ਘਰ ਆਪਣੇ ਸਾਰੀ ਗੱਲਬਾਤ ਕਰਕੇ ਤੇ ਮੈਨੂੰ ਦੱਸ, ਪਹਿਲੋਂ ਤੁਸੀਂ ਉੱਥੇ ਜਾ ਕੇ ਗੁਰਦਾਸਪੁਰ ਲਿਖੇਗਾ ਤੇ ਫਿਰ ਮੈਂ ਪੈਸੇ ਤੇਰੇ ਅਕਾਊਂਟ 'ਚ ਪਾਊਂਗਾ।
ਨਹੀਂ ਸਹੀ ਗੱਲ ਵਾ, ਅੱਜ ਕੱਲ ਨਾ ਬੰਦਾ ਮੁੱਕਰਨ ਲੱਗਿਆ ਇੱਕ ਮਿੰਟ ਨਹੀਂ ਲਾਉਂਦਾ, ਝੱਟ ਹੀ ਮੁੱਕਰ ਜਾਣਾ ਵਾ। ਨਾਲੇ ਰੁਪਈਆ ਦੋ ਰੁਪਈਏ ਹੁਣ ਤਾਂ ਅਸੀਂ ਦੇ ਦਈਏ, ਹੁਣ ਲੱਖਾਂ ਰੁਪਈਏ ਇਦਾਂ ਕਿਦਾਂ ਦੇ ਦਈਏ। ਇੱਕ ਗੱਲ ਜੇ ਮੈਨੂੰ ਬੜੀ ਖੁਸ਼ੀ ਹੋਣ ਡਈ ਆ, ਜੇ ਇਹਨਾਂ ਦੀ ਪੈਲੀ ਆਪਾਂ ਲੈ ਲਈਏ ਤੇ ਤੁਹਾਡੀ ਭਰਜਾਈ ਨੇ ਨਾ ਮੈਨੂੰ ਬੜੇ ਮਿਹਣੇ ਮਾਰੇ ਸੀ, ਬੜੀਆਂ ਗੱਲਾਂ ਕਰਦੀ ਹੁੰਦੀ ਸੀ, ਇਹਦੇ ਨਿਆਣੇ ਇਦਾਂ ਹੀ ਰਹਿਣੇ ਆ, ਇਹਨਾਂ ਕੋਲ ਕੁਛ ਬਾਨਾ ਨਹੀਂਗਾ। ਵੇਖ ਲੋ, ਮਹਾਰਾਜ ਦੇ ਰੰਗਾਂ ਦਾ ਕੋਈ ਪਤਾ ਨਹੀਂ ਹੁੰਦਾ, ਮਹਾਰਾਜ ਨੇ ਨਿਆਣੇ ਵੀ ਸੈੱਟ ਕਰਤੇ ਆ ਤੇ ਪੈਸਾ ਧੇਲਾ ਵੀ ਦੇਤਾ, ਇਹਨਾਂ ਦੀਆਂ ਹੀ ਪੈਲੀਆਂ ਹੁਣ ਲੈਣੀਆਂ ਵਾ। ਅੱਜ ਤੇ ਗਹਿਣੇ ਕਰਾਓ ਹਾਂ, ਹੋਰ ਪੰਜਾਂ ਸਾਲਾਂ ਨੂੰ ਇਹ ਪੈਲੀ ਸਾਡੇ ਕੋਲ ਬੈ ਆਊਗੀ।
ਪੰਜਾਂ ਸਾਲਾਂ ਨੂੰ ਪੰਜ ਸਾਲ ਤੇ ਲਿਖਾਉਣੇ ਆ, ਇਹਨਾਂ ਛੇਤੀ ਆ ਜਾਣਾ ਫੇਰ ਵੀ ਚਾਚਾ ਜੀ ਇੰਨਾ ਕੁ ਪੈਸਿਆਂ ਦੀ ਲੋੜ ਵਾ।
ਗੱਲ ਤੇ ਤੁਹਾਡੀ ਠੀਕ ਆ, ਜੇ ਹੁਣ ਪੰਜੀ ਲੱਖ ਮੰਗਿਆ ਵਾ, ਗਾੜੀ ਕਿਹੜੇ ਇਹਨਾਂ ਖਰਚੇ ਘਟਾ ਲੈਣੇ ਆ, ਖਰਚੇ ਇਹਨਾਂ ਦੇ ਵਧਣੇ ਹੀ ਆ। ਇਹਨਾਂ ਦੀਆਂ ਜਿਹੜੀਆਂ ਘਰ ਦੀਆਂ ਵਾ ਨਾ, ਉਹ ਖਰਚ ਖਾਊ ਆ।
ਉਹ ਨਹੀਂ ਘਰ ਬਣਾਉਣ ਵਾਲੀਆਂ ਹੈਗੀਆਂ। ਉਹਨਾਂ ਨੂੰ ਇਹ ਆ ਲੀੜਾ ਕੱਪੜਾ ਵਧੀਆ ਪਾ ਲਿਆ, ਖਾ ਲਿਆ ਵਧੀਆ, ਤੇ ਬਾਕੀ ਉਹਨਾਂ ਨੂੰ ਖਿੱਚ ਵਾ ਪੇਕਿਆਂ ਦੀ ਵੀ ਪੇਕੇ ਹੈ ਨਹੀਂ ਕੁਛ ਵੀ, ਇੱਥੋਂ ਧੂ ਧੂ ਕੇ ਤੇ ਉੱਥੇ ਦੇਈ ਜਾਈਏ। ਇਹ ਜਿਹੜੇ ਹੈਗੇ ਝਿੱਡੂ, ਇਹਨਾਂ ਨੂੰ ਨਹੀਂ ਮਾਸਾ ਵੀ ਪਤਾ ਲੱਗਦਾ ਵੀ ਆਪਣਾ ਘਰ ਕਿੱਦਾਂ ਸਾਂਭਣਾ ਵਾ।
ਉਹ ਚੱਲ ਰਮਨ, ਅਸੀਂ ਦੇਣੇ ਆ ਪੈਸੇ, ਸਾਡੇ ਵੱਲੋਂ ਪੇਕਿਆਂ ਨੂੰ ਦੇਣ, ਜਿੱਥੇ ਮਰਜ਼ੀ ਖਰਚਣ ਨਾ ਖਰਚਣ, ਠੀਕ ਆ ਕਿ ਨਹੀਂ?
ਇੱਕ ਤੇ ਕਾਬੂ ਆ ਗਿਆ ਸਾਡੇ, ਦੂਜਾ ਵੀ ਕਾਬੂ ਕਰੋ। ਹਾਂ, ਇੱਕ ਦੇ ਦੋ ਕਿੱਲੇ ਹੱਥ 'ਚ ਆ ਗਏ ਆ, ਹੁਣ ਦੂਜੇ ਦੇ ਦੋ ਕਿੱਲੇ ਹੱਥ 'ਚ ਕਰਨੇ ਆ, ਪੂਰੇ ਚਾਰ ਕਿੱਲੇ ਇਹਨਾਂ ਕੋਲ ਲਿਖਾਉਣੇ ਆ।
ਉਹ ਮੇਰੀ ਗੱਲ ਸੁਣ, ਸੰਦੀਪ ਨੂੰ ਦੇ ਚੁੱਕਣਾ। ਛੋਟੀ ਜੀ ਕਾਰ ਲਈ ਫਿਰਦੇ ਜੇ ਉਹਨਾਂ ਨਵੀਂ ਲਿਆਂਦੀ, ਤੁਸੀਂ ਵੀ ਲਿਆਓ ਨਵੀਂ।
ਹਾਏ ਹਾਏ, ਮੈਂ ਤਾਂ ਜਦੋਂ ਜਾਂਦੀ ਆ ਨਾ, ਮੈਂ ਇਦਾਂ ਨਹੀਂ ਆਉਂਦੀ, ਮੈਂ ਕੋਈ ਨਾ ਕੋਈ ਗੱਲ ਉੱਥੇ ਲਾ ਕੇ ਹੀ ਆਉਂਦੀ ਆ। ਕੋਈ ਗੱਲ ਨਹੀਂ, ਇਹਨੂੰ ਤਾਂ ਦਓ। ਹਾਂ, ਉਹਨਾਂ ਚਿਰ ਨੂੰ ਨਾ ਉਹਨਾਂ ਨੇ ਹੋਰ ਕਿਸੇ ਕੰਮ ਵੱਲ ਤੁਰ ਪੈਣਾ ਵਾ, ਉਹਨਾਂ ਆਪੇ ਹੀ ਆ ਜਾਣਾ ਵਾ ਵੀ ਚਾਚੇ ਕੋਲ ਲੈ ਆਉਂਦੇ ਪੈਸੇ।
ਚੱਲ ਕਿਤੇ ਮੈਨੂੰ ਮਿਲਦਾ ਨਾ ਦਲਜੀਤ, ਮੈਂ ਕਰਦਾ ਗੱਲ ਫਿਰ ਉਹਦੇ ਨਾਲ।
ਆਹੋ, ਡੀਕੋ ਹੁਣ ਆਉਣੀ ਵਾਲਾ ਹੋਣਾ ਵਾ, ਤੇ ਮੈਂ ਵੀ ਵੇਖ ਲਾਂ ਕੰਮ।
ਆਹੋ, ਮੈਂ ਕਿਹਾ ਸੀ ਉਹਨੂੰ। ਚੱਲ ਵੇਖ ਲਾ। ਗੱਲ ਤੇ ਰਮਨ ਦੀ ਠੀਕ ਵਾ ਵੀ ਲਵਲੀ ਤੇ ਕਾਬੂ ਆ ਗਿਆ, ਰਹਿ ਗਿਆ ਸਿਰਫ ਦਲਜੀਤ। ਕੋਈ ਗੱਲ ਨਹੀਂ, ਮਿਲਦਾ ਮੈਂ ਕਰਦਾ ਗੱਲ।
ਉਹ ਕਹਿ ਕੇ ਆਇਆ ਕਮੈਨ ਵਾਲੇ ਨੂੰ, ਫੇਰੇ ਮਰਾਈ ਜਾਣ ਡਿਆ ਵਾ, ਆਉਣ ਡਿਆ ਨਹੀਂ ਆ।
ਕੀ ਕਹਿੰਦੇ ਹੁਣ?
ਮੈਂ ਤਾਂ ਹਿਸਾਬ ਲਾਇਆ ਵਾ, ਬੰਦੇ ਕੋਲ ਜਾਂ ਤਾਂ ਪੈਲੀ ਹੋਵੇ ਨਾ ਤੇ ਜਾਂ ਫਿਰ ਵੱਧ ਹੋਵੇ, ਦੋਵਾਂ ਢਾਈਆਂ ਕਿੱਲਿਆਂ ਨੂੰ ਕੋਈ ਨਹੀਂ ਪੁੱਛਦਾ।
ਆ ਚਲੋ ਕੋਈ ਗੱਲ ਨਹੀਂ, ਉਹ ਗੱਲ ਛੱਡੋ, ਆਪੇ ਵੱਢੀ ਜਾਊਗੀ। ਮੇਰੀ ਗੱਲ ਸੁਣੋ, ਮੈਂ ਤੁਹਾਡੇ ਨਾਲ ਨਾ ਇੱਕ ਗੱਲ ਕਰਨੀ ਸੀ।
ਹਾਂਜੀ, ਦੱਸੋ ਹੁਣ ਕੀ ਗੱਲ ਵਾ?
ਗੱਲ ਇਦਾਂ ਵਾ ਕਿ ਮੰਮੀ ਹੁਣਾਂ ਨੇ ਕਹਿਣ ਡੇ ਸੀ ਕਿ ਕਮਰੇ ਬਣਾਉਣੇ ਆ।
ਤੇ ਕੋਈ ਗੱਲ ਨਹੀਂ, ਬਣਾਉਣਾ ਵਧੀਆ ਗੱਲ ਵਾ।
ਤੇ ਉਹ ਮਦਦ ਕਰਦੀ ਹੈ ਥੋੜੀ ਬਹੁਤੀ ਉਹਨਾਂ ਦੀ ਪੈਸੇ ਧੇਲੇ ਦੀ। ਆਪ ਤੇ ਉਹਨਾਂ ਨੇ ਕਹਿਣਾ ਨਹੀਂ ਆ, ਸਾਨੂੰ ਹੀ ਕਰਨਾ ਪੈਣਾ ਵਾ।
ਸੰਦੀਪ, ਜੋ ਗੱਡੀ ਲੈਣੀ ਸੀ ਤੈਨੂੰ ਮੈਂ ਕਿਹਾ ਸੀ ਨਾ ਕਿ ਉਧਰੋਂ ਪੈਸੇ ਲੈ ਲਾ ਥੋੜੇ ਬਹੁਤੇ ਤੇ ਨਵੀਂ ਲੈ ਆਉਂਦੇ ਆ। ਉਹਨਾਂ ਕਿੰਨੀ ਕੁ ਮਦਦ ਕੀਤੀ ਸਾਡੀ?
ਉਹ ਤੁਹਾਨੂੰ ਵੀ ਪਤਾ, ਥੋੜਾ ਚਿਰ ਤੇ ਹਜੇ ਵਿਆਹ ਨੂੰ ਹੋਇਆ ਵਾ, ਉਹਨਾਂ ਨੇ ਵਿਆਹ ਤੇ ਵੀ ਖਰਚਾ ਕਿੰਨਾ ਕੀਤਾ ਵਾ।
ਤੇ ਵਿਆਹ ਤੇ ਖਰਚਾ ਕੀਤਾ ਤੇ ਰੁਕ ਜਾਣਾ ਚਾਰ ਸਾਲ, ਘਰ ਵੀ ਬਣ ਜੂਗਾ। ਹੁਣ ਵਿਆਹ ਤਾਂ ਹੋ ਗਿਆ ਵਾ, ਉਹ ਕਿਹੜੀ ਭੱਜ ਚੱਲੀ ਆ?
ਭੱਜ ਨਹੀਂ ਚੱਲੀ, ਕੱਲ ਨੂੰ ਉਹ ਗੱਲਾਂ ਨਾ ਕਰੂਗੀ ਕਿ ਮੈਂ ਆਪਣੀ ਨਨਾਣ ਕੋ ਪੈਸੇ ਮੰਗੇ ਸੀ ਤੇ ਉਹਨਾਂ ਨੇ ਦਿੱਤੇ ਨਹੀਂ ਆ।
ਹੁਣ ਮੈਂ ਦੱਸ, ਅਸੀਂ ਪੈਸੇ ਕਿੱਥੋਂ ਦੇਣੇ ਦੱਸ? ਸਾਡੇ ਕੋਲ ਹੈਗੇ ਆ?
ਬਹੁਤੇ ਨਹੀਂ ਤੇ ਦਸ ਕੁ ਲੱਖ ਤੇ ਦਵਾਂਗੇ ਹੀ ਨਾ। ਤੁਹਾਨੂੰ ਵੀ ਪਤਾ ਵਾ।
ਸੰਦੀਪ, ਤੇਰਾ ਦਿਮਾਗ ਖਰਾਬ ਆ? ਦਸ ਲੱਖ ਕਿੱਥੋਂ ਆਉਣਾ ਵਾ? ਕੋਈ ਨਿੱਕੀ ਮੋਟੀ ਰਕਮ ਆ, ਦੱਸ ਭਲਾ।
ਤੁਸੀਂ ਜੋਬਨ ਭਾਜੀ ਨੂੰ ਪੁੱਛ ਲਓ ਇੱਕ ਵਾਰੀ, ਸ਼ਾਇਦ ਕੀ ਪਤਾ ਦੇ ਹੀ ਦੇਣ।
ਉਹ ਜੋ ਜੋਬਨ ਭਾਈ ਦੇ ਦੇ ਦੇਣੇ ਆ, ਅਗਲੇ ਨਾਲ ਪੈਲੀ ਲਿਖਾਓ।
ਤੇ ਉਹਨਾਂ ਨੇ ਵਾਪਸ ਦੇ ਹੀ ਦੇਣੇ ਆ, ਉਹਨਾਂ ਨੇ ਕਿਹੜਾ ਪੱਕੇ ਰੱਖ ਲੈਣੇ ਆ, ਲੈਣੇ ਤਾਂ ਉਹਨਾਂ ਨੇ ਉਧਾਰੇ ਹੀ ਆ।
ਉਹ ਜਦੋਂ ਬਾਹਰ ਜਾਊਗਾ, ਕਦੋਂ ਸਾਲ ਬਾਅਦ ਕਿਤੇ ਕਮਾਊਗਾ, ਦਸ ਲੱਖ ਐਵੇਂ ਨਹੀਂ ਬਣ ਜਾਣਾ ਉੱਥੇ ਜਾ ਕੇ ਵੀ।
ਤੇ ਜਾਊਗਾ ਹੀ ਨਾ ਬਾਹਰ ਇੱਕ ਨਾ ਇੱਕ ਦਿਨ। ਉਹਨੂੰ ਵੀ ਟੈਨਸ਼ਨ
ਆਹ ਦਰਖਤਾਂ ਨਾਲ ਲੱਗੇ ਉੱਥੇ ਜਾ ਕੇ ਮਿੰਟ ਮਿੰਟ ਲਾ ਕੇ ਲੈ ਆਉਣੇ ਉਹਨੇ।
ਉਹਨੂੰ ਵੀ ਟੈਨਸ਼ਨ ਹੈਗੀ ਆ ਨਾ ਕਿ ਮੈਂ ਕਿਸੇ ਦੇ ਪੈਸੇ ਦੇਣੇ ਆ, ਤੇ ਫਿਰ ਕੀ ਆ, ਭੈਣ ਭਰਾ ਦੀ ਮਦਦ
ਉਹ ਮੈਂ ਤੇ ਕਹਿੰਦਾ ਵਾ ਸੰਦੀਪ, ਬਖਸ਼ ਦੇ, ਜੇ ਕੋਈ ਦੋ ਢਾਈ ਕਿੱਲੇ ਹੈਗੇ ਆ ਨਾ ਰਹਿਣ ਦੇ ਕੋਲ।
ਉਹ ਭੈਣ ਭਰਾ ਦੀ ਮਦਦ ਕਰੀਦੀ ਆ, ਹੋਰ ਕਿਹਦੀ ਕਰਨੀ ਆ? ਨਾਲ ਮੇਰੀ ਗੱਲ ਸੁਣੋ, ਮੈਂ ਸੁਣਿਆ ਵਾ ਕਿ ਇਹਦੇ ਭਰਾ ਨੇ ਬਾਹਰ ਜਾਣਾ ਵਾ, ਇਹਨੂੰ ਵੀ ਪੈਸਾ ਧੇਲਾ ਕਹਿਣ ਡੇ ਸੀ।
ਤੇ ਪੰਗਾ ਪਾਇਆ ਉਹਨੇ ਕਿ ਬੜੇ ਪੰਜੀ ਲੱਖ ਰੁਪਇਆ ਮੰਗਣ ਡਈ ਉਹ।
ਇੰਨੇ ਪੈਸੇ ਕਿੱਥੋਂ ਦੇਣੇ?
ਦੇਣੇ ਕਿੱਥੋਂ ਆ? ਚਾਚੇ ਕੋਲ ਲੈਣ ਲੱਗਾ, ਮੈਨੂੰ ਪਤਾ ਲੱਗਾ।
ਮੇਰੀ ਗੱਲ ਸੁਣੋ, ਜਿੱਥੋਂ ਉਹ ਪੁੱਛਣ ਡੇ ਆ ਤੁਸੀਂ ਪੁੱਛ ਲਓ। ਉਹ ਇੰਨੀ ਵੱਡੀ ਰਕਮ ਦੇ ਸਕਦੇ ਆ ਤੇ ਅਸੀਂ ਨਹੀਂ ਦੇ ਸਕਦੇ?
ਉਹਨਾਂ ਦੇ ਘਰ ਜਾਰਨਾ ਵਾ, ਅਸੀਂ ਵੀ ਜਾਰ ਲੈਣਾ ਦੱਸ।
ਤੇ ਇਹਦੇ ਵਿੱਚ ਜੜਨ ਵਾਲੀ ਕਿਹੜੀ ਗੱਲ ਵਾ? ਕੱਲ ਨੂੰ ਸਾਨੂੰ ਲੋੜ ਪਊਗੀ ਤੇ ਮੈਂ ਵੀ ਆਪਣੇ ਭਰਾ ਕੋ ਮੰਗਣ ਵਾਲੀ ਬਣੂੰਗੀ।
ਉਹ ਪਤਾ ਮੈਨੂੰ ਕਿੰਨੇ ਕੇ ਆਏ ਭਰਾ ਕੋ, ਉਦੋਂ ਫੋਨ ਵੀ ਨਹੀਂ ਕੀਤਾ ਗਿਆ ਵੀ ਗੱਡੀ ਲੈਣੀ, ਕੋਈ ਪੈਸਾ ਦੇ ਦਿਓ।
ਫੇਰ ਉਹ ਗੱਲ ਕਰੀ ਜਾਂਦੇ ਤੁਸੀਂ। ਉਹਨਾਂ ਵਿਚਾਰਿਆਂ ਕੋ ਹੁੰਦੇ ਤੇ ਮੈਂ ਮੰਗਦੀ। ਕੀ ਲੋੜ ਸੀ ਉਹਨਾਂ ਨੂੰ ਮੰਗਣ ਦੀ ਸਾਡੇ ਕੋਲੋਂ? ਇਹ ਗੱਲ ਦਾ ਹੁਣ ਮੈਨੂੰ ਨਹੀਂ ਪਤਾ, ਜਿੱਥੋਂ ਮਰਜ਼ੀ ਪੈਸੇ ਕਰਕੇ ਦਿਓ, ਨਹੀਂ ਤੇ ਸੋਚ ਲਓ, ਮੈਂ ਕੁਝ ਨਾ ਕੁਝ ਕਰ ਲੈਣਾ, ਫਿਰ ਵੇਂਦੇ ਰਹੋ।
ਆਹ ਚੰਗੀ ਗੱਲ ਵਾ, ਚੰਗੀਆਂ ਧਮਕੀਆਂ ਦੇਣ ਡਈ ਆ ਤੂੰ।
ਤੇ ਫਿਰ ਉਦਾਂ ਤੁਸੀਂ ਲਿਆ ਕੇ ਦੇਣੇ ਆ, ਇੰਨੀ ਕਿ ਧਮਕੀ ਨਾ ਦਵਾਂ ਤੇ।
ਜੋ ਕਰਨਾ ਕਰੀ ਜਾ, ਠੀਕ ਹੈ ਨਾ? ਮੈਂ ਨਹੀਂ ਕੋਈ ਪੈਸਾ ਲੈ ਕੇ ਆਉਣਾ।
ਆਹੋ, ਤੁਹਾਨੂੰ ਲੋੜ ਨਹੀਂ ਨਾ ਹੈਗੀ ਮੇਰੀ, ਕੋਈ ਗੱਲ ਨਹੀਂ, ਫਿਰ ਕਰਕੇ ਵਿਖਾਉਂਗੀ ਤੁਹਾਨੂੰ।
ਲੈ ਆਹ ਚੰਗਾ ਕੰਮ ਹੀ ਉਹ ਦਸ ਲੱਖ ਵਾ, ਕੋਈ ਖੇਡ ਵਾ ਕੋਈ? ਦਸ ਲੱਖ ਲਿਆ ਕੇ ਦੇ ਦੋ। ਜੇ ਨਾ ਲਿਆ ਕੇ ਦਿੱਤੇ ਇਹਨੇ ਕੋਈ ਨਾ ਕੋਈ ਕਰ ਲੈਣਾ ਵਾ। ਸਮਝ ਨਹੀਂ ਆਉਂਦੀ, ਫਸ ਹੀ ਗਏ ਆ।
ਦਲਜੀਤ, ਲਵਲੀ, ਇੱਧਰ ਗੱਲ ਸੁਣੋ ਮੇਰੀ, ਦੋਵੇਂ ਜਣੇ ਆ ਜਾਓ।
ਆ ਗਿਆ ਮੰਮੀ।
ਬਹਿ ਜਾਓ।
ਵਾਜਣ ਡੇ ਮਾਰਨ।
ਕੀ ਕਰਨ ਡੇ ਸੀ ਤੁਸੀਂ?
ਉਹ ਨਹੀਂ, ਰੋਟੀ ਪਾਣੀ ਖਾ ਕੇ ਹਟੇ।
ਹੂੰ। ਖਾ ਲਈ ਆ?
ਹਾਂਜੀ।
ਹਾਂਜੀ ਦੱਸੋ ਕੀ ਕੰਮ ਹੈ?
ਤੂੰ ਵੀ ਖਾ ਲਈ? ਕੰਮ ਕੀ ਸੀ? ਮੈਨੂੰ ਪੈਸੇ ਚਾਹੀਦੇ।
ਕਾਹਦੇ ਪੈਸੇ?
ਜਿਹੜੇ ਤੁਸੀਂ ਦਿੰਦੇ ਮੈਨੂੰ ਮਹੀਨੇ ਬਾਅਦ ਦੇਣੇ ਆ, ਦਿਓ ਮੈਨੂੰ।
ਮੰਮੀ ਪੈਸਾ ਤੇ ਹੈ ਨਹੀਂ ਕੋਲ ਕੋਈ ਵੀ, ਖਰਚਾ ਪਤਾ ਕਿੰਨਾ ਹੋ ਗਿਆ ਵਾ।
ਤੁਸੀਂ ਕਿਤੇ ਜਾਣਾ ਵਾ?
ਲੈ ਮੈਨੂੰ ਲੋੜ ਨਹੀਂ, ਮੇਰੀ ਕੁੜੀ ਨਹੀਂ ਆਉਂਦੀ ਕਿ ਮੇਰਾ ਕੋਈ
ਕੁੜੀ ਜਦੋਂ ਆਊਗੀ ਨਾ ਉਦੋਂ ਤੁਹਾਨੂੰ ਪੈਸੇ ਦੇ ਦਾਂਗੇ।
ਮੈਨੂੰ ਕੰਮ ਹੁੰਦਾ, ਮੈਂ ਦਵਾਈ ਦੂਈ ਵੀ ਲੈਣੀ ਹੁੰਦੀ ਆ, ਸੌ ਕੰਮ।
ਉਹ ਦਵਾਈ ਅਸੀਂ ਲਿਆ ਦਿੰਨੇ ਆ, ਦੱਸੋ ਕਿਹੜੀ ਦਵਾਈ ਲਿਆਉਣੀ ਆ?
ਜਿਹੜਾ ਤੁਹਾਡੇ ਨਾਲ ਮੈਂ ਇਕਰਾਰ ਕੀਤਾ ਨਾ, ਉਹ ਮੈਨੂੰ ਕਰੋ। ਪੈਸੇ ਮੈਨੂੰ ਦਿਓ ਦੋਵੇਂ ਭਰਾ।
ਨਾਲੇ ਕੁੜੀ ਦੀ ਗੱਲ ਕਰਨ ਡੇ ਹੋ, ਜੋ ਕੁੜੀ ਨੇ ਆਉਣਾ ਵਾ ਤੇ ਖਰਚਾ ਆਪਾਂ ਹੀ ਕਰਨਾ ਵਾ, ਕਿੰਨੇ ਕਰਨਾ ਵਾ?
ਮੈਨੂੰ ਪੈਸੇ ਚਾਹੀਦੇ ਨੇ, ਜਿੱਥੋਂ ਮਰਜ਼ੀ ਦਿਓ ਦੋਵੇਂ ਭਰਾ। ਜੇ ਕੁੜੀ ਆਊਗੀ ਤੇ ਮੈਂ ਤੁਹਾਡੇ ਕੋਲ ਪੈਸੇ ਮੰਗਣੇ ਨੇ ਵੀ ਮੈਨੂੰ ਲੋੜ ਵਾ ਦਿਓ।
ਉਹ ਮਾਤਾ ਮੇਰੀ ਸੁਣ ਗੱਲ, ਮੇਰੇ ਕੋਲ ਤੇ ਪੈਸੇ ਹੈ ਨਹੀਂ, ਮੈਂ ਕਿਤੇ ਵਰਤ ਲਏ ਆ।
ਮੇਰੀ ਗੱਲ ਸੁਣ, ਉੱਦਾਂ ਤੁਸੀਂ ਚੁੱਕ ਚੁੱਕ ਕੇ ਪੈਸੇ ਵਰਤਣ ਡੇ ਜੇ, ਕਦੀ ਕੋਹ ਲੈ ਆਉਂਦੇ, ਕਦੀ ਕੋਹ ਲਿਆਉਂਦੇ ਜੇ, ਤੇ ਮੇਰੇ ਵਾਰੀ ਤੁਹਾਡੇ ਕੋਲ ਪੰਜ ਹਜ਼ਾਰ ਰੁਪਈਆ ਨਹੀਂ ਨਿਕਲਣ ਡਿਆ।
ਉਹ ਅਸੀਂ ਕਹਿ ਤੇ ਡਏ ਆ ਵੀ ਜਦੋਂ ਲੋੜ ਹੋਊਗੀ ਤੁਹਾਨੂੰ ਦੇ ਦਾਂਗੇ।
ਉਹ ਮਾਤਾ ਰੁਪਈਆ ਦੋ ਹਜ਼ਾਰ ਹੈਗਾ ਮੇਰੇ ਕੋਲ, ਉਹ ਮੈਂ ਤੈਨੂੰ ਦੇ ਦਿੰਦਾ ਵਾ।
ਲੋੜ ਹੋਊਗੀ ਮੈਨੂੰ ਜਿੱਥੋਂ ਮੈਂ ਮੈਨੂੰ ਦੋ ਹਜ਼ਾਰ ਨਹੀਂ ਚਾਹੀਦਾ, ਮੈਂ ਜਿੰਨੇ ਕੀਤੇ ਆ ਨਾ ਓਨੇ ਮੈਨੂੰ ਪੈਸੇ ਚਾਹੀਦੇ ਨੇ। ਸੁਣਦੇ ਜੇ, ਮੈਨੂੰ ਸ਼ਾਮਾਂ ਤੱਕ ਪੈਸੇ ਚਾਹੀਦੇ ਨੇ।
ਉਹ ਮਾਤਾ ਮੇਰੀ ਗੱਲ ਸੁਣ, ਤੂੰ ਕਿਤੇ ਕੋਈ ਬੁਗਣੀ ਲਈ ਆ ਵੀ ਉਹ ਚ ਪੰਜ ਹਜ਼ਾਰ ਪਾਉਣਾ ਹੀ ਪਾਉਣਾ ਵਾ?
ਭਾਵੇਂ ਬੁਗਣੀ ਨਾ ਲਾਈ ਹੋਵੇ, ਮੈਨੂੰ ਪੈਸੇ ਚਾਹੀਦੇ ਨੇ, ਕਿਉਂਕਿ ਮੈਂ ਤੁਹਾਡੇ ਗਾੜੀ ਨਹੀਂ ਹੱਥ ਅੱਡਣੇ। ਮੈਂ ਦਵਾਈ ਲਿਆਉਣੀ, ਕਦੀ ਕੁਛ ਲਿਆਉਣਾ, ਮੈਂ ਤੁਹਾਨੂੰ ਕੋ ਮੰਗਦੀ ਰਵਾਂ ਘੜੀਆਂ ਜਾ ਕੇ ਵਹੁਟੀਆਂ ਕੋ।
ਚੱਲ ਦੋ ਹਜ਼ਾਰ ਇਹ ਦੇ ਦਿੰਦਾ, ਦੋ ਮੈਂ ਦੇ ਦਿੰਦਾ।
ਜੇ ਮੈਂ ਪੂਰੇ ਚਾਹੀਦੇ ਮੈਨੂੰ ਸ਼ਾਮਾਂ ਤੱਕ। ਪੰਜ ਹਜ਼ਾਰ ਤੂੰ ਦੇ ਤੇ ਪੰਜ ਤੂੰ ਦੇ।
ਮੇਰੇ ਕੋਲ ਤੇ ਇੰਨੇ ਹੈਗੇ ਆ, ਸਿੱਧੀ ਜਿਹੀ ਗੱਲ ਵਾ, ਮੈਂ ਤੈਨੂੰ ਦੱਸਤਾ ਵਾ, ਇਹ ਮੇਰੇ ਹੱਥ ਖੜੇ ਆ।
ਹੱਥ ਖੜੇ ਆ, ਉਹ ਆਪਣੇ ਸਾਲਿਆਂ ਵਾਸਤੇ ਹੈਗੇ ਨੇ, ਕਹਿਣੇ ਮੈਂ ਫਲਾਣੇ ਨੂੰ ਦੇਣੇ, ਮੈਂ ਢਿੰਗਰੇ ਨੂੰ ਦੇਣੇ ਨੇ। ਤੂੰ ਵੀ ਕਾਂਡਿਆ ਸੀ।
ਜਿੱਦਣ ਗੱਲ ਹੋਈ ਸੀ ਵੀ ਪੈਲੀ ਦੇ ਕਾਗਜ਼ ਤੁਹਾਨੂੰ ਮੈਂ ਦਿੱਤੇ ਸੀ, ਉਦੋਂ ਤੁਹਾਡੇ ਨਾਲ ਗੱਲ ਕੀਤੀ ਸੀ ਨਾ ਵੀ ਮੈਨੂੰ ਪੈਸੇ ਪ- ਦਿਓ ਪੰਜ ਹਜ਼ਾਰ ਦੋਵੇਂ ਜਣੇ। ਹੁਣ ਤੁਸੀਂ ਮੁੱਕਰ ਗਏ ਜੇ।
ਚੱਲ ਮਾਤਾ, ਵੇਖ ਲੈਨੇ ਆ ਸ਼ਾਮਾਂ ਤੱਕ, ਜੇ ਤੇ ਹੋ ਜਾਣਗੇ ਤੇ ਦੇ ਦਾਂਗੇ ਤੈਨੂੰ।
ਵੇਖਣਾ ਨਹੀਂ ਆ, ਵੇਖਣਾ ਨਹੀਂ, ਮੈਨੂੰ ਪੈਸੇ ਚਾਹੀਦੇ ਆ।
ਕੋਈ ਗੱਲ ਨਹੀਂ, ਮਿਲ ਜਾਣਗੇ ਪੈਸੇ, ਠੀਕ ਹੈ ਨਾ? ਪਤਾ ਨਹੀਂ ਕੀ ਕਰਨੇ ਆ ਪੈਸੇ ਤੁਸੀਂ।
ਪੈਸੇ ਮੇਰੇ ਨਾਲ ਕੋਈ ਨਾ ਕੋਈ ਰਿਸ਼ਤੇਦਾਰ ਆ ਹੀ ਜਾਂਦਾ ਵਾ ਤੇ ਮੈਂ ਤੁਹਾਡੇ ਕੋਲ ਮੰਗਦੀ ਰਵਾਂ, ਗਾੜੀ ਹੱਥ ਡਾਵਾਂ?
ਕਿੰਨੇ ਕੁ ਰਿਸ਼ਤੇਦਾਰ ਆਉਂਦੇ ਆ, ਦੱਸੋ ਭਲਾ ਮੈਨੂੰ।
ਨਾ ਆਉਂਦਾ ਤੇ ਕੋਈ ਵੀ ਨਹੀਂ, ਤੁਹਾਡੇ ਹੀ ਆਉਂਦੇ ਨੇ।
ਐਵੇਂ ਉਹ ਗੱਲਾਂ।
ਤੁਰ ਪੈਂਦੇ ਜੇ ਝੋਲਾ ਚੁੱਕ ਕੇ ਤੇ ਕਦੀ ਕਿਸੇ ਪਾਸੇ ਨੂੰ, ਕਦੀ ਕਿਸੇ ਪਾਸੇ।
ਮਿਲ ਜਾਣਗੇ ਪੈਸੇ, ਠੀਕ ਹੈ ਨਾ?
ਥੋੜੇ ਹੀ ਦਿਨ ਨੇ ਮੈਨੂੰ ਲੱਗਣ ਡਿਆ, ਜਿੰਨਾ ਦਾ ਇਹਦਾ ਹਿਸਾਬ ਕਿਤਾਬ ਹੈ ਨਾ, ਇਹਨਾਂ ਸਾਰੀ ਪੈਲੀ ਪੁਲੀ ਵੇਚ ਦੇਣੀ, ਇਹਨਾਂ ਨਹੀਂ ਛੱਡਣਾ ਕੁਛ ਵੀ।
ਬੱਲੇ ਲਵਲੀ, ਕਿੱਦਾਂ, ਠੀਕ ਠਾਕ?
ਹੋਰ ਭਾਜੀ, ਠੀਕ ਠਾਕ ਜੇ?
ਵਧੀਆ, ਠੀਕ ਠਾਕ। ਕੀ ਕਰਨ ਇੱਧਰ?
ਉਹ ਕੁਛ ਨੀ, ਦਲਜੀਤ ਬੈਠਾ ਏ ਬੰਬੀ ਤੇ ਤੇ ਮੈਂ ਚੱਲ ਫੇਰਾ ਮਾਰਨਾ ਮਾੜਾ ਮੋਟਾ ਜਿਹਾ।
ਆਹੋ, ਫੇਰਾ ਹੁਣ ਕਾਹਦਾ ਮਾਰਨਾ ਵਾ, ਪੈਲੀ ਤੁਹਾਡੇ ਚਾਚੇ ਕੋ ਨੀ ਗੀ?
ਓਏ ਆਹੋ, ਹੈ ਤੇ ਭਾਜੀ ਚਾਚੇ ਕੋਈ ਆ, ਉਹ ਉਦਾਂ ਹੀ ਚੱਲ ਜਾਈਦਾ ਵਾ ਕਈ ਵਾਰੀ ਆਉਣ ਨੂੰ।
ਹੂੰ ਚਲ ਆ ਉੱਥੇ ਦਲਜੀਤ ਲਾਗੇ ਜਾਂਦੇ ਆ, ਜਾ ਕਿਹੜੀ ਗੱਲਬਾਤ ਕਰੀਏ ਦਲਜੀਤ ਨਾਲ ਵੀ। ਠੀਕ ਠਾਕ?
ਅਰੇ ਸਤਿ ਸ਼੍ਰੀ ਅਕਾਲ ਬਾਈ, ਹੋਰ ਸੁਣਾਓ, ਠੀਕ ਠਾਕ ਜੀ?
ਬੈ ਬੈਠਾ ਰਹਿ, ਬੈਠਾ ਰਹਿ ਯਾਰ। ਕਿੱਦਾਂ, ਠੀਕ ਠਾਕ?
ਵਧੀਆ।
ਮੇਰੀ ਗੱਲ ਸੁਣੋ, ਉਹ ਜਦੋਂ ਪੈਲੀ ਤੁਹਾਡੇ ਕੋਲ ਹੀ ਸਾਰੀ, ਉਦੋਂ ਤੁਸੀਂ ਕਦੀ ਫੇਰਾ ਨਹੀਂ ਮਾਰਿਆ ਇੱਥੇ, ਤੇ ਹੁਣ ਤੁਸੀਂ ਬੰਬੀ ਤੇ ਆ ਕੇ ਬਹਿੰਦੇ ਜੇ।
ਉਹ ਭਾਜੀ ਕੀ ਕਰਨਾ ਵਾ, ਵੇਖਣ ਨੂੰ ਜੀ ਤੇ ਕਰਦਾ ਹੀ ਨਾ ਵੀ ਆਪਣੀ ਪੈਲੀ ਹੀ ਆ।
ਆਪਣੀ ਪੈਲੀ ਹੀ, ਤੁਹਾਨੂੰ ਮੈਂ ਅੱਗੇ ਕਹਿਣਾ ਹਾਂ ਵੀ ਪੈਲੀ ਨਹੀਂ ਜੇ ਛੁੱਟਦੀ ਹੁੰਦੀ। ਢਾਈ ਢਾਈ ਕਿੱਲੇ ਸੀ ਤੁਹਾਡੇ ਕੋਲ, ਢਾਈ ਢਾਈ ਕਿੱਲੇ, ਤੇ ਹੁਣ ਅੱਧਾ ਅੱਧਾ ਰਹਿ ਗਿਆ ਨਾ।
ਉਹ ਭਾਜੀ ਕਰੀਏ ਕੀ,
ਹੁਣ ਤੇ ਆ ਅੱਧੀ ਅੱਧੀ ਕਨਾਲ ਜਿੱਥੇ ਮਾਰਿਆ ਕਰੋ ਫੇਰਾ, ਤੇ ਆਹੋ ਤੁਹਾਡੇ ਕੋਲ ਵਾ, ਹੋਰ ਕੀ ਆ?
ਹੋਰ ਕੀ ਆ, ਪੱਠੇ ਵੇਚਣ ਜੋਗਾ ਥਾਂ ਰਹਿ ਗਿਆ ਵਾ ਜਾਂ ਦਾਣੇ ਹੁੰਦੇ ਸੀ ਘਰ ਖਾਣ ਜੋਗੇ।
ਉਹ ਕਰੀਏ ਕੀ ਭਾਜੀ, ਉਦੋਂ ਘਰ ਦੀਆਂ ਨੇ ਨੀ ਕਿਸੇ ਪਾਸੇ ਲੱਗਣ ਦਿੱਤਾ।
ਨਹੀਂ ਲੱਗਣ ਦਿੱਤਾ ਤੇ ਹੁਣ ਮੰਨ ਲਓ ਜੇ ਭਾਰੀ ਪਈ ਆ ਤੇ ਉਹਨਾਂ ਨੂੰ ਕਹੋ ਵੀ ਲਿਆਓ ਪੇਕਿਆਂ ਤੋਂ ਪੈਸੇ ਫਿਰ ਜਿਹੜੇ ਦਿੱਤੇ ਆ।
ਓਏ ਹੁਣ ਕਿੱਥੋਂ ਲਿਆਉਣੇ ਆ, ਭੁੱਖੇ ਉਹ ਮਰਨ ਡੇ ਆ। ਬਾਹਰ ਗਿਆ ਸੀ, ਪੈਸੇ ਜਾਰ ਕੇ ਆ ਗਿਆ ਉਹ ਵੀ, ਸਾਲਾ ਮੇਰਾ ਵੀ।
ਕਦੀ ਪੈਸੇ ਦਿੱਤੇ ਵਾਪਸ ਆਉਂਦੇ ਹੁੰਦੇ ਦੱਸੋ ਰਿਸ਼ਤੇਦਾਰਾਂ 'ਚ? ਇਹ ਤਾਂ ਫਿਰ ਰਿਸ਼ਤੇਦਾਰੀ ਛੁੱਟਦੀ ਹੁੰਦੀ ਆ। ਤੁਸੀਂ ਅੱਜ ਪੈਸੇ ਮੰਗ ਕੇ ਵੇਖ ਲਓ,
ਤੇ ਛੁੱਟੀ ਆ ਹੋਣਗੇ,
ਨਾਲੇ ਭਾਜੀ ਪੈਸੇ ਥੋੜੇ ਹੋਣ ਤੇ ਮੰਗੀਏ, ਲੱਖਾਂ ਦੇ ਹਿਸਾਬ ਨਾਲ ਤੇ ਪੈਸੇ ਦੇ ਬੈਠੇ ਆ।
ਦੇ ਬੈਠੇ ਤੁਹਾਨੂੰ ਪਛਤਾਓ। ਇਹ ਕੰਮ ਤੁਹਾਨੂੰ ਚਾਹੀਦਾ ਹੀ ਨਹੀਂ ਕਰਨਾ। ਤੁਹਾਨੂੰ ਮੈਂ ਉਦੋਂ ਬਥੇਰਾ ਸਮਝਾਉਣਾ ਹਾਂ। ਵਿਆਜ ਤੇ ਭਾਵੇਂ ਮੈਨੂੰ ਮਿਲਦਾ ਸੀ, ਪਰ ਇਹ ਆ ਵੀ ਨੁਕਸਾਨ ਤੇ ਤੁਹਾਡਾ ਹੀ ਆ ਨਾ।
ਹੁਣ ਪਛਤਾਉਣਾ ਹੀ ਆ, ਕੀ ਕਰਨਾ, ਇਹੋ ਪੱਲੇ ਰਹਿ ਗਿਆ ਵਾ।
ਪਛਤਾਉਣਾ ਵਾ।
ਉਹ ਅਸਲ 'ਚ ਨਾ ਅਸੀਂ ਭਾਜੀ ਜਾਣਾ ਤੁਹਾਡੇ ਵੱਲ ਹੀ, ਤੇ ਚਾਚੇ ਨੇ ਸਾਨੂੰ ਡੱਕਿਆ ਸੀ, ਤੇ ਚਾਚੇ ਨੇ ਸਾਨੂੰ ਪੈਸੇ ਦੇ ਦਿੱਤੇ ਮੁੜ ਕੇ।
ਡੱਕਿਆ ਤੇ ਸਾਰੇ ਪਿੰਡ 'ਚ ਦਵਾਈ ਵੀ ਉਹਨੇ ਪਾਈ ਆ ਵੀ ਪੈਲੀ ਮੈਂ ਲੱਲੀ ਆ।
ਵੇਖ ਲੈ ਲਵਲੀ ਚਾਚੇ ਦੇ ਕੰਮ, ਉਹਦਾ ਸਾਨੂੰ ਕਹਿੰਦਾ ਕਿਸੇ ਨਾਲ ਗੱਲ ਨਾ ਕਰਿਓ।
ਤੇ ਪਹਿਲਾਂ ਚਾਚਾ ਤੁਹਾਡਾ ਨਾਂ ਲਾਉਂਦਾ ਰਿਹਾ ਵਾ ਵੀ ਉਹ ਵਾਈ ਡਾਉਂਦਾ ਵਾ।
ਆਹ ਤਾਂ ਇਦਾਂ ਹੀ ਕਰਦੇ ਆ ਨਾ ਸ਼ਰੀਕ, ਫਿਰ ਸ਼ਰੀਕ ਇਦਾਂ ਹੀ ਕਰਦੇ ਹੁੰਦੇ ਆ।
ਉਹ ਸ਼ਰੀਕ ਬਣ ਕੇ ਦੱਸਿਆ ਫਿਰ ਉਹਨੇ, ਹੋਰ ਕੀ ਆ, ਉਹ ਦੱਸਣ ਡਿਆ ਹੁਣ, ਕੰਮ ਉਹੀ ਕਰਨ ਡਿਆ ਸਾਰੇ।
ਹੁਣ ਇਹ ਆ ਵੀ ਹੁਣ ਬਾਹਰ ਅੰਦਰ ਘੱਟ ਫਿਰਿਆ ਕਰੋ, ਸਾਰੇ ਪਿੰਡ 'ਚ ਪਤਾ ਲੱਗ ਗਿਆ।
ਉਹ ਪਰ ਭਾਜੀ ਹੁਣ ਉਹਦਾ ਕਸੂਰ ਵੀ ਕਿੱਦਾਂ ਕੱਢੀਏ, ਪੈਸੇ ਤੇ ਅਸੀਂ ਵਰਤੇ ਆ ਨਾ ਲੈ ਕੇ, ਉਹ ਥੋੜਾ ਆਇਆ ਸੀ ਸਾਡੇ ਵੱਲ, ਅਸੀਂ ਗਏ।
ਉਹ ਲਵਲੀ ਉਹ ਸਿਆਣਾ ਬਹਿਣਾ ਸੀ, ਪਿਓਾਂ ਦੀ ਥਾਂ ਤੇ ਹੀ ਉਹ ਪਿਓ ਹੀ ਸਾਡਾ, ਉਹ ਸਮਝਾ ਦਿੰਦਾ ਕਿ ਪੁੱਤ ਏਦਾਂ ਨਾ ਕਰੋ।
ਯਾਰ ਅੱਜ ਕੱਲ੍ਹ ਨੀਗਾ ਕੋਈ ਵੀ ਵੇਂਦਾ ਹੈਗਾ, ਠੀਕ ਹੈ ਨਾ? ਜਿਹਦਾ ਦਾ ਲੱਗੇ ਨਾ ਉਹ ਦਾ ਲਾ ਲੈਂਦਾ। ਮੈਂ ਤੁਹਾਨੂੰ ਤਾਂ ਇੱਥੇ ਮਿਲਣ ਆਇਆ ਵਾਂ ਵੀ ਪਿੰਡ 'ਚ ਸਾਰੇ ਦਵਾਈ ਪਈ ਆ, ਲੋਕੀ ਬੜਾ ਹੱਸਣ ਡੇ ਤੁਹਾਡੇ ਤੇ, ਠੀਕ ਹੈ ਨਾ? ਤੇ ਅੰਦਰੇ ਰਿਹਾ ਕਰੋ, ਕਿਤੇ ਬਾਹਰ ਅੰਦਰ ਨਾ ਫਿਰਿਆ ਕਰੋ ਬਹੁਤਾ।
ਹੋਰ ਕੀ ਆ ਭਾਜੀ, ਕਿਸੇ ਨੂੰ ਮੂੰਹ ਖਾਣ ਜੱਗੇ ਨੇ ਰਹਿ ਗਏ, ਮੈਨੂੰ ਤਾਂ ਕੋਈ ਸਮਝ ਨਹੀਂ ਲੱਗੀ ਕੀ ਕਰੀਏ ਹੁਣ।
ਹਾਂ, ਰਿਸ਼ਤੇਦਾਰਾਂ ਨੂੰ ਕਹੋ ਜੇ ਤੇ ਪੈਸੇ ਮੁੜਦੇ ਤੇ ਭਰਾ ਉਹਨਾਂ ਕੋਲ ਲੈ ਕੇ ਤੇ ਪੈਲੀ ਆਪਣੀ ਛਡਾਓਗੇ ਹਿਸਾਬ ਨਾਲ ਚਾਚੇ ਕੋਲ। ਪੈਲੀ ਦੇ ਕੇ ਬਹਿ ਗਏ ਜੀ।
ਵੇਖ ਲਾ ਲਵਲੀ, ਇਹ ਵੀ ਬੇਇੱਜ਼ਤੀ ਕਰਕੇ ਚਲ ਗਿਆ ਵਾ। ਪਿੰਡ 'ਚ ਵੀ ਇਹੋ ਕੰਮ ਹੋਣਾ ਵਾ ਜੇ ਬਾਹਰ ਨਿਕਲੇ ਤੇ।
ਪਿੰਡ 'ਚ ਦਲਜੀਤ ਹੋਣਾ ਹੀ ਹੋਣਾ ਵਾ ਇਹ ਕੰਮ। ਮੈਂ ਤੈਨੂੰ ਡੱਕਦਾ ਸੀ ਨਾ ਉਦੋਂ ਵੀ ਨਾ ਪੈਸੇ ਚੁੱਕੀਏ, ਤੂੰ ਵੀ ਆਂਦਾ ਇਹ ਸੰਦੀਪ ਕਹਿੰਦੀ ਆ ਤੇ ਮੈਂ ਵੀ ਗਾੜੀਆਂ ਕਹੀ ਜਾਂਦਾ ਸੀ ਵੀ ਉਹ ਕਹਿੰਦੀ ਆ।
ਮੇਰੀ ਗੱਲ ਸੁਣ, ਇਹਨਾਂ ਦੋਵਾਂ ਨੇ ਇਹਨਾਂ ਨੂੰ ਜਾੜ ਕੇ ਰੱਖਤਾ ਵਾ।
ਇਹੋ ਰਲ ਕੇ ਚੱਲਦੇ ਨਾ ਤੇ ਭਾਵੇਂ ਢਾਈ ਦੇ ਦਸ ਕਿੱਲੇ ਕਰ ਲੈਂਦੇ।
ਹੁਣ ਜੋ ਹੋਣਾ ਉਹ ਤਾਂ ਹੋ ਗਿਆ ਵਾ। ਹੁਣ ਤੇ ਮੈਨੂੰ ਲੱਗਦਾ ਵਾ ਕਿ ਕੋਈ ਨਾ ਕੋਈ ਕਰਨਾ ਹੀ ਪੈਣਾ ਵਾ। ਲੋਕਾਂ ਦੀਆਂ ਗੱਲਾਂ ਮੇਰੇ ਕੋਲ ਤਾਂ ਨਹੀਂ ਸੁਣੀਆਂ ਜਾਂਦੀਆਂ।
ਤੇਰੇ ਕੋਲ ਨਹੀਂ ਸੁਣੀਆਂ ਜਾਂਦੀਆਂ ਤੇ ਮੇਰੇ ਕੋਲ ਸੁਣੀਆਂ ਜਾਂਦੀਆਂ ਵਾ। ਅਗਲਾ ਮੂੰਹ ਭਰ ਕੇ ਤੇ ਕਹਿ ਗਿਆ ਵਾ ਵੀ ਉਧਰ ਕੀ ਕਰਨ ਜਾਂਦੇ ਜੇ ਤੁਸੀਂ, ਉਹ ਤੇ ਤੁਹਾਡੀ ਚਲ ਗਈ ਆ ਪੈਲੀ।
ਮੈਂ ਤਾਂ ਸੋਚ ਲਿਆ ਵੀ ਕੀ ਕਰਨਾ ਵਾ, ਤੂੰ ਆਪਣਾ ਵੇਖ ਲਾ।
ਇਹਨੇ ਤੇ ਕਹਿ ਤਾ ਢਿੱਲੇ ਜੇ ਮੂੰਹ ਨਾਲ ਵੀ ਮੈਂ ਤੇ ਸੋਚ ਲਿਆ ਵਾ ਕੀ ਕਰਨਾ, ਤੇ ਮੈਨੂੰ ਵੀ ਸੋਚਣਾ ਪੈਣਾ ਹੀ ਆ ਕੁਛ। ਮੈਂ ਲੋਕਾਂ ਦੇ ਮੂੰਹ ਗਾੜੀ ਥੋੜਾ ਆਉਣਾ ਵਾ ਵੀ ਲੋਕੀ ਮੈਨੂੰ ਤਾਨੇ ਮਾਰ ਮਾਰ ਕੇ ਤੇ ਉਦਾਂ ਮਾਰਨ। ਇਹਦੋਂ ਚੰਗਾ ਵਾ ਆਪ ਹੀ ਮਰ ਜੇ ਬੰਦਾ।